Haryana ਦੇ ਨਵੇਂ ਮੰਤਰੀ ਮੰਡਲ ਦੀ ਅੱਜ ਪਹਿਲੀ ਬੈਠਕ ਹੋਣ ਜਾ ਰਹੀ ਹੈ। ਮੀਟਿੰਗ ਕੁਝ ਹੀ ਦੇਰ ਵਿੱਚ ਸ਼ੁਰੂ ਹੋਵੇਗੀ। ਪਹਿਲੀ ਇਹ ਮੀਟਿੰਗ ਸਵੇਰੇ ਗਿਆਰਾਂ ਵਜੇ ਸ਼ੁਰੂ ਹੋਣੀ ਸੀ, ਪਰ ਬੈਠਕ ਦੀ ਪ੍ਰਧਾਨਗੀ ਨਵੇਂ ਬਣੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਕਰਨਗੇ। Haryana ਕੈਬਨਿਟ ਦੀ ਪਹਿਲੀ ਬੈਠਕ ਹੋਣ ਜਾ ਰਹੀ ਹੈ। ਕੁਝ ਹੀ ਦੇਰ ਦੇ ਵਿੱਚ ਇਹ ਬੈਠਕ ਸ਼ੁਰੂ ਹੋਵੇਗੀ। Haryana ਦੇ ਨਵੇਂ ਬਣੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਇਸ ਬੈਠਕ ਦੀ ਪ੍ਰਧਾਨਗੀ ਕਰ ਰਹੇ ਨੇ। ਬੈਠਕ ਦੇ ਵਿੱਚ ਸਾਰੇ ਨੌਂ ਮੰਤਰੀ ਹਿੱਸਾ ਲੈਣਗੇ, ਜਿਨ੍ਹਾਂ 'ਚ ਛੇ ਕੈਬਨਿਟ ਮੰਤਰੀ ਨੇ ਤੇ ਤਿੰਨ ਰਾਜ ਮੰਤਰੀ। ਐਤਵਾਰ ਨੂੰ ਮਨੋਹਰ ਲਾਲ ਖੱਟਰ ਅਤੇ ਨਵੇਂ ਕੈਬਨਿਟ ਮੰਤਰੀਆਂ ਨੇ ਸਹੁੰ ਚੁੱਕੀ ਸੀ ਤੇ ਅੱਜ Haryana ਕੈਬਨਿਟ ਦੀ ਪਹਿਲੀ ਬੈਠਕ ਹੋਣ ਜਾ ਰਹੀ ਹੈ। Haryana ਕੈਬਨਿਟ ਦੀ ਪਹਿਲੀ ਬੈਠਕ ਕੁਝ ਹੀ ਦੇਰ ਵਿੱਚ ਸ਼ੁਰੂ ਹੋਵੇਗੀ। Haryana ਸਰਕਾਰ ਦੇ ਛੇ ਕੈਬਨਿਟ ਮੰਤਰੀ ਤੇ ਤਿੰਨ ਰਾਜ ਮੰਤਰੀ ਉਹ ਵੀ ਇਸ ਬੈਠਕ ਦੇ ਵਿੱਚ ਸ਼ਾਮਲ ਹੋਣਗੇ। ਇਸ ਬੈਠਕ ਦੀ ਪ੍ਰਧਾਨਗੀ Haryana ਦੇ ਨਵੇਂ ਬਣੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਕਰਨਗੇ। ਯਾਦਵਿੰਦਰ ਸਿੰਘ ABP Sanjha ਪੱਤਰਕਾਰ ਸਾਨਾ ਫੋਨ ਲਾਈਨ ਤੇ ਜੁੜ ਚੁੱਕੇ ਨੇ। ਯਾਦਵਿੰਦਰ, ਕਦੋਂ ਸ਼ੁਰੂ ਹੋਵੇਗੀ ਬੈਠਕ ਤੇ ਕਿਹੜੇ-ਕਿਹੜੇ ਮੁੱਦਿਆਂ ਤੇ ਚਰਚਾ ਕੀਤੀ ਜਾਵੇਗੀ?
ਦੇਖੋ, ਬੈਠਕ ਸ਼ੁਰੂ ਹੋਈ ਸੀ ਗਿਆਰਾਂ ਵਜੇ ਦੇ ਕਰੀਬ, ਹੁਣ ਬੈਠਕ ਖਤਮ ਹੋ ਚੁੱਕੀ ਹੈ। ਬਸ ਬਹੁਤ ਜਲਦੀ ਮੁੱਖ ਮੰਤਰੀ ਨੇ ਜਿਹੜੇ ਮਨੋਹਰ ਲਾਲ ਖੱਟਰ ਉਹ ਦੱਸਣਗੇ ਕਿ ਕੀ ਕੀ ਫੈਸਲੇ ਲਏ ਗਏ ਨੇ। ਚਰਚਾ ਇਹ ਕਿ ਜਿਹੜਾ ਅਗਲਾ ਸੈਸ਼ਨ ਬੁਲਾਉਣਾ ਵਿਧਾਨ ਸਭਾ ਦਾ, ਉਹਦੇ ਬਾਰੇ ਚਰਚਾ ਹੋਈ ਹੋਏਗੀ ਔਰ ਜਿਹੜੇ ਕੁਝ ਮੈਨੀਫੈਸਟੋ ਦੇ ਅੰਦਰ ਵਾਅਦੇ ਕੀਤੇ ਸੀ ਹਰਿਆਣਾ ਦੀ ਜਨਤਾ ਨਾਲ, ਉਹਨਾਂ ਨੂੰ ਕਿਵੇਂ ਅਮਲ 'ਚ ਲਿਆਉਣਾ ਗਾ, ਇਸ ਦੇ ਉੱਤੇ ਚਰਚਾ ਹੋਈ।
ਜੀ ਜੀ, ਹੋਰ ਕੋਈ ਜਾਣਕਾਰੀ ਯਾਦਵਿੰਦਰ?
ਨਹੀਂ, ਫਿਲਹਾਲ ਮੀਟਿੰਗ ਖਤਮ ਹੋਈ ਹੈ। ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਜਿਹੜੇ ਉਹ ਥੋੜੇ ਸਮੇਂ ਬਾਅਦ ਹੀ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਨੇ, ਜਿੱਥੋਂ ਸਭ ਕੁਝ ਜਾਣਕਾਰੀ ਵਿਸਥਾਰ ਪੂਰਵਕ ਦੱਸਣਗੇ।